Sonakshi Sinha 23 ਜੂਨ ਨੂੰ zaheer iqbal ਨਾਲ ਕਰੇਗੀ ਵਿਆਹ। ਸ਼ਿਲਪਾ ਸ਼ੈਟੀ ਦੇ ਰੈਸਟੋਰੈਂਟ ਵਿੱਚ ਹੋਵੇਗਾ ਜਸ਼ਨ, ਸਿਰਫ ਜਿਹੜੇ ਪਰਿਵਾਰਕ ਮੈਂਬਰ ਨੇ ਉਹੀ ਸ਼ਾਮਿਲ ਹੋਣਗੇ ਇਸ ਪਾਰਟੀ ਦੇ ਵਿੱਚ। ਤੁਹਾਨੂੰ ਦੱਸ ਦਈਏ, sonakshi sinha 23 ਜੂਨ ਨੂੰ ਮੁੰਬਈ ਦੇ ਬਾਲੀਵੁੱਡ ਐਕਟਰ zaheer iqbal ਦੇ ਨਾਲ ਹੈ ਜਿਹੜਾ ਉਹ ਵਿਆਹ ਕਰਨ ਜਾ ਰਹੀ ਹੈ ਤੇ ਇਸ ਵਿਆਹ ਦੇ ਵਿੱਚ ਜੋੜੇ ਦੇ ਪਰਿਵਾਰਕ ਮੈਂਬਰ ਅਤੇ ਕਰੀਬੀ ਜਿਹੜੇ ਦੋਸਤ ਨੇ ਸਿਰਫ ਉਹੀ ਸ਼ਾਮਲ ਹੋਣਗੇ। ਇਸ ਤੋਂ ਇਲਾਵਾ ਸੋਨਾਕਸ਼ੀ ਦੀ ਹਾਲ 'ਚ ਹੀ ਰਿਲੀਜ਼ ਹੋਈ ਵੈਬ ਸੀਰੀਜ਼ ਹੀਰਾ ਮੰਡੀ ਦੀ ਜਿਹੜੀ ਸਟਾਰ ਕਾਸਟ ਹੈ, ਉਸ ਨੂੰ ਵੀ ਇਸ ਵਿਆਹ ਦੇ ਵਿੱਚ ਆਉਣ ਦਾ ਜਿਹੜਾ ਉਹ ਸੱਦਾ ਦਿੱਤਾ ਜਾਵੇਗਾ। ਹਾਲਾਂ ਤੱਕ ਇਸ ਵਿਆਹ ਬਾਰੇ ਕਿਸੇ ਵੀ ਪਾਸਿਓਂ ਕੋਈ ਵੀ ਖਬਰ ਦੀ ਕੋਈ ਵੀ ਪ੍ਰਤੀਕਿਰਿਆ ਜਿਹੜੀ ਉਹ ਨਹੀਂ ਆਈ। ਸੋਨਾਕਸ਼ੀ ਅਤੇ ਜ਼ਹੀਰ ਹਰ ਰੋਜ਼ ਸੋਸ਼ਲ ਮੀਡੀਆ ਜਿਹੜਾ ਅਕਾਊਂਟ ਹੈ ਉਹਦੇ ਤੇ ਕਿਊਟ ਜਿਹੀਆਂ ਜਿਹੜੀਆਂ ਪੋਸਟ ਨੇ ਉਹ ਸ਼ੇਅਰ ਕਰਦੇ ਨੇ। ਸੂਤਰਾਂ ਦੀ ਮੰਨੀਏ ਤਾਂ ਵਿਆਹ ਦੇ ਸੱਦੇ ਨੂੰ ਜਿਹੜਾ ਉਹ ਮੈਗਜ਼ੀਨ ਦੇ ਕਵਰ ਵਾਂਗ ਜਿਹੜਾ ਉਹ ਡਿਜ਼ਾਈਨ ਕੀਤਾ ਜਾਵੇਗਾ। ਇਸ ਉੱਤੇ ਲਿਖਿਆ ਹੋਵੇਗਾ, ਅਫਵਾਹਾਂ ਸੱਚ ਹਨ। ਵਿਆਹ ਵਿੱਚ ਸ਼ਾਮਿਲ ਹੋਣ ਵਾਲੇ ਸਾਰੇ ਮਹਿਮਾਨਾਂ ਨੂੰ ਜਿਹੜਾ ਰਸਮੀ ਤੌਰ ਤੇ ਹਾਜ਼ਰ ਹੋਣ ਦੀ ਬੇਨਤੀ ਕੀਤੀ ਗਈ ਹੈ। ਇਹ ਜਸ਼ਨ ਹੈ ਜਿਹੜਾ ਮੁੰਬਈ ਦੇ ਮਸ਼ਹੂਰ ਰੈਸਟੋਰੈਂਟ ਬੈਸਟੀਅਨ 'ਚ ਹੋ ਸਕਦਾ ਹੈ ਤੇ ਸ਼ਿਲਪਾ ਸ਼ੈਟੀ ਮੁੰਬਈ ਦੇ ਬਾਂਦਰਾ ਵੈਸਟ ਦੇ ਵਿੱਚ ਸਥਿਤ ਇਸ ਰੈਸਟੋਰੈਂਟ ਦੇ ਮਾਲਕ ਹੈ। ਜਾਨਵੀ ਕਪੂਰ, ਅਨੰਨਿਆ ਪਾਂਡੇ, ਸੋਨਮ ਕਪੂਰ ਅਤੇ ਕਰਨ ਜੋਹਰ ਵਰਗੇ ਏ ਲਿਸਟ ਸੈਲੀਬਸ ਅਕਸਰ ਜਿਹੜਾ ਇਸ ਰੈਸਟੋਰੈਂਟ ਦੇ ਵਿੱਚ ਆਉਂਦੇ ਨੇ ਅਤੇ ਇੱਥੋਂ ਦੀਆਂ ਜਿਹੜੀਆਂ ਮਸ਼ਹੂਰ ਮੱਛੀਆਂ ਅਤੇ ਝੀਂਗਾ ਰੋਲ ਜਿਹੜੇ ਉਹ ਬਹੁਤ ਮਸ਼ਹੂਰ ਹਨ। ਜ਼ਹੀਰ ਨੇ ਜਿਹੜਾ ਆਪਣੇ ਕੈਰੀਅਰ ਦੀ ਸ਼ੁਰੂਆਤ ਹੈ ਉਹ ਨੋਟਬੁੱਕ ਦੇ ਨਾਲ ਕੀਤੀ ਸੀ। ਇਸ ਫਿਲਮ ਨੂੰ ਸਲਮਾਨ ਨੇ ਜਿਹੜਾ ਉਹ ਪ੍ਰੋਡਿਊਸ ਕੀਤਾ ਸੀ। ਜ਼ਹੀਰ ਦੇ ਪਿਤਾ ਇਕਬਾਲ ਜਿਹੜੇ ਰਤਨਾਸੀ ਹੈ, ਉਹ ਵੀ ਸਲਮਾਨ ਖਾਨ ਦੇ ਜਿਹੜੇ ਉਹ ਕਰੀਬੀ ਦੋਸਤ ਹਨ। ਜ਼ਹੀਰ ਨੂੰ ਲਾਂਚ ਕਰਨ ਦੇ ਵਿੱਚ ਸਲਮਾਨ ਖਾਨ ਨੇ ਬਹੁਤ ਹੀ ਆਪਣਾ ਜਿਹੜਾ ਅਹਿਮ ਰੋਲ ਆ ਉਹ ਅਦਾ ਕੀਤਾ। ਉਹਨੇ ਕਾਫੀ ਜ਼ਿਆਦਾ ਉਹਨੂੰ ਸੈਲੀਬ੍ਰਿਟੀ ਬਣਾਉਣ ਦੇ ਵਿੱਚ ਕਾਫੀ ਜ਼ਿਆਦਾ ਮਦਦ ਕੀਤੀ ਹੈ। ਇਸ ਤੋਂ ਪਹਿਲਾਂ ਜ਼ਹੀਰ ਨੇ ਉਹ ਸਲਮਾਨ ਦੇ ਭਰਾ ਸੁਹੇਲ ਦੀ ਇੱਕ ਫਿਲਮ ਦੇ ਵਿੱਚ ਵੀ ਸਹਾਇਕ ਨਿਰਦੇਸ਼ਕ ਵੀ ਰਹਿ ਚੁੱਕੇ ਨੇ। ਸੋਨਾਕਸ਼ੀ ਤੋਂ ਇਲਾਵਾ ਜ਼ਹੀਰ ਦਾ ਨਾਮ ਦੀਕਸ਼ਾ ਸੇਠ ਅਤੇ ਸਨਾ ਸਈਦ ਵਰਗੀਆਂ ਅਭਿਨੇਤਰੀਆਂ ਨਾਲ ਵੀ ਜਿਹੜਾ ਉਹ ਜੁੜਿਆ ਹੋਇਆ। ਜ਼ਹੀਰ ਦੇ ਪਿਤਾ ਸਲਮਾਨ ਖਾਨ ਦੇ ਦੋਸਤ ਨੇ। ਅਜਿਹੇ ਦੇ ਵਿੱਚ ਜ਼ਹੀਰ ਖੁਦ ਵੀ ਬਚਪਨ ਤੋਂ ਹੀ ਸਲਮਾਨ ਦੇ ਜਿਹੜੇ ਉਹ ਕਰੀਬੀ ਰਹੇ ਆ। ਪਰ ਜੇ ਗੱਲ ਕਰੀਏ ਜ਼ਹੀਰ ਦਾ ਐਕਟਿੰਗ ਦਾ ਜਿਹੜਾ ਕੈਰੀਅਰ ਆ, ਉਹ ਹਮੇਸ਼ਾ ਫਲੋਪ ਹੀ ਰਿਹਾ ਹੈ। 36 ਸਾਲਾ zaheer iqbal ਨੇ 2019 ਦੇ ਵਿੱਚ ਇੱਕ ਨੋਟਬੁੱਕ ਦੇ ਨਾਲ ਫਿਲਮ ਦੇ ਨਾਲ ਆਪਣੀ ਜਿਹੜੀ ਆ ਉਹ ਸ਼ੁਰੂਆਤ ਕੀਤੀ ਸੀ। ਇਸ ਤੋਂ ਬਾਅਦ ਉਹ 2022 ਦੇ ਵਿੱਚ sonakshi sinha ਅਤੇ Huma Qureshi star film Double XL ਦੇ ਵਿੱਚ ਨਜ਼ਰ ਆਈ। 6 ਸਾਲ ਦੇ ਆਪਣੇ ਕੈਰੀਅਰ ਦੇ ਵਿੱਚ ਜ਼ਹੀਰ ਨੇ ਇਹਨਾਂ ਦੋਹਾਂ ਫਿਲਮਾਂ ਦੇ ਵਿੱਚ ਕੰਮ ਕੀਤਾ, ਜੋ ਕਿ ਫਿਲਮਾਂ ਦੋਵੇਂ ਹੀ ਫਲੋਪ ਰਹੀਆਂ। ਸੋਨਾਕਸ਼ੀ ਅਤੇ ਜ਼ਹੀਰ ਨੂੰ ਜਦੋਂ ਵੀ ਸਮਾਂ ਮਿਲਦਾ ਹੈ ਤਾਂ ਇਕੱਠੇ ਉਹ ਛੁੱਟੀਆਂ ਮਨਾਉਣ ਜਾਂਦੇ ਨੇ। ਹਾਲ ਦੇ ਵਿੱਚ ਹੀ ਦੋਹਾਂ ਨੇ ਸਕੂਬਾ ਡਾਈਵਿੰਗ ਕਰਦੇ ਹੋਏ ਇੱਕ ਜਿਹੜੀ ਵੀਡੀਓ ਆ ਉਹ ਵੀ ਸ਼ੇਅਰ ਕੀਤਾ ਸੀ। ਦੋਵੇਂ ਲੰਮੇ ਸਮੇਂ ਤੋਂ ਜਿਹੜੀ ਉਹ ਡੇਟ ਕਰ ਰਹੇ ਹਨ। ਸੋਨਾਕਸ਼ੀ ਅਤੇ ਜ਼ਹੀਰ ਲੰਮੇ ਸਮੇਂ ਤੋਂ ਇੱਕ ਦੂਜੇ ਨੂੰ ਡੇਟ ਕਰ ਰਹੇ ਹਨ। ਹਾਲਾਂਕਿ ਹੁਣ ਤੱਕ ਦੋਵਾਂ ਬਾਰੇ ਜਿਹੜਾ ਇਸ ਬਾਰੇ ਨਾ ਤਾਂ ਖੁੱਲ੍ਹ ਕੇ ਕੋਈ ਗੱਲ ਹੋਈ ਹੈ ਅਤੇ ਨਾ ਹੀ ਉਹਨਾਂ ਨੇ ਕੋਈ ਅਧਿਕਾਰਤ ਜਿਹੜਾ ਇਹ ਐਲਾਨ ਕੀਤਾ ਹੈ। ਪਰ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਦੋਸਤ ਨੇ, ਉਹਨਾਂ ਤੋਂ ਇਹ ਸਾਰਾ ਕੁਝ ਇਹਨਾਂ ਦੀਆਂ ਪੋਸਟਾਂ ਦਾ ਸੋਸ਼ਲ ਮੀਡੀਆ ਤੋਂ ਪਤਾ ਲੱਗਦਾ ਹੈ। ਤੇ ਹਾਲ ਵਿੱਚ ਹੀ ਸੋਨਾਕਸ਼ੀ ਦੇ ਜਨਮ ਦਿਨ ਤੇ ਵੀ ਜ਼ਹੀਰ ਨੇ ਅਦਾਕਾਰਾ ਦੇ ਨਾਲ ਕਿਊਟ ਜਿਹੜੀਆਂ ਤਸਵੀਰਾਂ ਉਹ ਸ਼ੇਅਰ ਕੀਤੀਆਂ ਸਨ।